ਬਹੁਤ ਹੀ ਸੋਹਣੀਆਂ ਸੋਹਣੀਆਂ ਤੇ ਪਿਆਰੀ ਪਿਆਰੀ ਵੀਡੀਓਜ਼ ਛੋਟੇ ਸਿੱਧੂ ਮੂਸੇਵਾਲੇ ਦੀਆਂ ਸਾਡੇ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜੋ ਕਿ ਹਸਪੀਟਲ ਦੇ ਵਿੱਚ ਦੀ ਹੈ। ਸਾਰਾ ਸਟਾਫ ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਬਹੁਤ ਹੀ ਖੁਸ਼ੀ ਜਿਹੜੀ ਹੈ ਸਾਰਿਆਂ ਦੇ ਮੂੰਹਾਂ ਦੇ ਉੱਤੇ ਅਸੀਂ ਦੇਖ ਸਕਦੇ ਹਾਂ, ਜਿਹੜੀ ਝਲਕ ਰਹੀ ਹੈ ਕਿੰਨੀ ਖੁਸ਼ੀ। ਪਿਤਾ ਬਲਕੌਰ ਸਿੰਘ ਸਿੱਧੂ ਨੇ ਛੋਟੇ ਸਿੱਧੂ ਮੂਸੇਵਾਲੇ ਨੂੰ ਹੱਥ ਦੇ ਵਿੱਚ ਫੜਿਆ ਹੋਇਆ ਤੇ mata charan kaur ਜੀ ਸਟ੍ਰੈਚਰ ਤੇ ਪਏ ਹੋਏ ਨੇ ਤੇ ਭਾਵੁਕ ਹੁੰਦੇ ਵੀ ਉਹ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਖੁਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਹੈ। ਹਸਪੀਟਲ ਦੇ ਵਿੱਚ ਅਸੀਂ ਸਟਾਫ ਨੂੰ ਦੇਖ ਸਕਦੇ ਹਾਂ, ਉਹਨਾਂ ਦੀ ਵੀ ਖੁਸ਼ੀ ਜਿਹੜੀ ਹੈ ਸਾਫ਼ ਸਾਨੂੰ ਦਿਖ ਰਹੀ ਹੈ ਤੇ ਫੈਨਸ ਨੂੰ ਵੀ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਕੀ ਖੁਸ਼ੀ ਜਿਹੜੀ ਹੈ ਉਹ ਆਉਂਦੀ ਹੈ, ਕਿਉਂਕਿ mata charan kaur ਜੀ ਜਿਹੜੀ ਖਬਰਾਂ ਆਈਆਂ ਸੀ ਕਿ ਉਹ ਗਰਭਵਤੀ ਸੀਗੇ, ਉਸ ਤੋਂ ਬਾਅਦ ਜਿਹੜੇ ਫੈਨਸ ਨੂੰ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਗਿਆ ਸੀ ਕਿ ਕੀ ਖੁਸ਼ਖਬਰੀ ਆਉਂਦੀ, ਤੇ ਅੱਜ ਖੁਸ਼ਖਬਰੀ ਸਾਡੇ ਸਾਰਿਆਂ ਦੇ ਸਾਹਮਣੇ ਆ ਗਈ ਹੈ। mata charan kaur ਜੀ ਨੇ ਮੁੰਡੇ ਨੂੰ ਜਨਮ ਦਿੱਤਾ ਹੈ, ਛੋਟੇ ਸਿੱਧੂ ਮੂਸੇਵਾਲੇ ਨੂੰ ਜਨਮ ਦਿੱਤਾ ਹੈ। ਇੱਕ ਵਾਰ ਮੁੜ ਕੇ ਫਿਰ mata charan kaur ਜੀ ਤੇ ਬਲਕੌਰ ਸਿੰਘ ਸਿੱਧੂ ਮਾਤਾ ਪਿਤਾ ਬਣੇ ਨੇ ਤੇ sidhu moose wala ਇੱਕ ਵਾਰ ਫੇਰ ਤੋਂ ਆ ਗਿਆ ਹੈ ਤੇ ਬਹੁਤ ਹੀ ਇਸ ਦੀ ਖੁਸ਼ੀ ਜਿਹੜੀ ਕਿ ਫੈਨਸ ਨੂੰ, ਹਰ ਕਿਸੇ ਨੂੰ ਜਿਹੜੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਤੇ ਲਗਾਤਾਰ ਵੀਡੀਓਜ਼ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਹੁਣ ਜਿਹੜੀ ਵੀਡੀਓ ਹੈ ਉਹ ਹਸਪੀਟਲ ਤੋਂ ਸਾਹਮਣੇ ਆਈ ਹੈ ਤੇ ਬਹੁਤ ਹੀ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਹਰ ਕਿਸੇ ਨੂੰ ਹੈ। ਬਹੁਤ ਹੀ ਸੋਹਣੀਆਂ ਸੋਹਣੀਆਂ ਤੇ ਪਿਆਰੀ ਪਿਆਰੀ ਵੀਡੀਓਜ਼ ਛੋਟੇ ਸਿੱਧੂ ਮੂਸੇਵਾਲੇ ਦੀਆਂ ਸਾਡੇ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜੋ ਕਿ ਹਸਪੀਟਲ ਦੇ ਵਿੱਚ ਦੀ ਹੈ। ਸਾਰਾ ਸਟਾਫ ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਬਹੁਤ ਹੀ ਖੁਸ਼ੀ ਜਿਹੜੀ ਹੈ ਸਾਰਿਆਂ ਦੇ ਮੂੰਹਾਂ ਦੇ ਉੱਤੇ ਅਸੀਂ ਦੇਖ ਸਕਦੇ ਹਾਂ, ਜਿਹੜੀ ਝਲਕ ਰਹੀ ਹੈ ਕਿੰਨੀ ਖੁਸ਼ੀ। ਪਿਤਾ ਬਲਕੌਰ ਸਿੰਘ ਸਿੱਧੂ ਨੇ ਛੋਟੇ ਸਿੱਧੂ ਮੂਸੇਵਾਲੇ ਨੂੰ ਹੱਥ ਦੇ ਵਿੱਚ ਫੜਿਆ ਹੋਇਆ ਤੇ mata charan kaur ਜੀ ਸਟ੍ਰੈਚਰ ਤੇ ਪਏ ਹੋਏ ਨੇ ਤੇ ਭਾਵੁਕ ਹੁੰਦੇ ਵੀ ਉਹ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਖੁਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਹੈ। ਹਸਪੀਟਲ ਦੇ ਵਿੱਚ ਅਸੀਂ ਸਟਾਫ ਨੂੰ ਦੇਖ ਸਕਦੇ ਹਾਂ, ਉਹਨਾਂ ਦੀ ਵੀ ਖੁਸ਼ੀ ਜਿਹੜੀ ਹੈ ਸਾਫ਼ ਸਾਨੂੰ ਦਿਖ ਰਹੀ ਹੈ ਤੇ ਫੈਨਸ ਨੂੰ ਵੀ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਕੀ ਖੁਸ਼ੀ ਜਿਹੜੀ ਹੈ ਉਹ ਆਉਂਦੀ ਹੈ, ਕਿਉਂਕਿ mata charan kaur ਜੀ ਜਿਹੜੀ ਖਬਰਾਂ ਆਈਆਂ ਸੀ ਕਿ ਉਹ ਗਰਭਵਤੀ ਸੀਗੇ, ਉਸ ਤੋਂ ਬਾਅਦ ਜਿਹੜੇ ਫੈਨਸ ਨੂੰ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਗਿਆ ਸੀ ਕਿ ਕੀ ਖੁਸ਼ਖਬਰੀ ਆਉਂਦੀ, ਤੇ ਅੱਜ ਖੁਸ਼ਖਬਰੀ ਸਾਡੇ ਸਾਰਿਆਂ ਦੇ ਸਾਹਮਣੇ ਆ ਗਈ ਹੈ। mata charan kaur ਜੀ ਨੇ ਮੁੰਡੇ ਨੂੰ ਜਨਮ ਦਿੱਤਾ ਹੈ, ਛੋਟੇ ਸਿੱਧੂ ਮੂਸੇਵਾਲੇ ਨੂੰ ਜਨਮ ਦਿੱਤਾ ਹੈ। ਇੱਕ ਵਾਰ ਮੁੜ ਕੇ ਫਿਰ mata charan kaur ਜੀ ਤੇ ਬਲਕੌਰ ਸਿੰਘ ਸਿੱਧੂ ਮਾਤਾ ਪਿਤਾ ਬਣੇ ਨੇ ਤੇ sidhu moose wala ਇੱਕ ਵਾਰ ਫੇਰ ਤੋਂ ਆ ਗਿਆ ਹੈ ਤੇ ਬਹੁਤ ਹੀ ਇਸ ਦੀ ਖੁਸ਼ੀ ਜਿਹੜੀ ਕਿ ਫੈਨਸ ਨੂੰ, ਹਰ ਕਿਸੇ ਨੂੰ ਜਿਹੜੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਤੇ ਲਗਾਤਾਰ ਵੀਡੀਓਜ਼ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਹੁਣ ਜਿਹੜੀ ਵੀਡੀਓ ਹੈ ਉਹ ਹਸਪੀਟਲ ਤੋਂ ਸਾਹਮਣੇ ਆਈ ਹੈ ਤੇ ਬਹੁਤ ਹੀ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਹਰ ਕਿਸੇ ਨੂੰ ਹੈ। ਬਹੁਤ ਹੀ ਸੋਹਣੀਆਂ ਸੋਹਣੀਆਂ ਤੇ ਪਿਆਰੀ ਪਿਆਰੀ ਵੀਡੀਓਜ਼ ਛੋਟੇ ਸਿੱਧੂ ਮੂਸੇਵਾਲੇ ਦੀਆਂ ਸਾਡੇ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜੋ ਕਿ ਹਸਪੀਟਲ ਦੇ ਵਿੱਚ ਦੀ ਹੈ। ਸਾਰਾ ਸਟਾਫ ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਬਹੁਤ ਹੀ ਖੁਸ਼ੀ ਜਿਹੜੀ ਹੈ ਸਾਰਿਆਂ ਦੇ ਮੂੰਹਾਂ ਦੇ ਉੱਤੇ ਅਸੀਂ ਦੇਖ ਸਕਦੇ ਹਾਂ, ਜਿਹੜੀ ਝਲਕ ਰਹੀ ਹੈ ਕਿੰਨੀ ਖੁਸ਼ੀ। ਪਿਤਾ ਬਲਕੌਰ ਸਿੰਘ ਸਿੱਧੂ ਨੇ ਛੋਟੇ ਸਿੱਧੂ ਮੂਸੇਵਾਲੇ ਨੂੰ ਹੱਥ ਦੇ ਵਿੱਚ ਫੜਿਆ ਹੋਇਆ ਤੇ mata charan kaur ਜੀ ਸਟ੍ਰੈਚਰ ਤੇ ਪਏ ਹੋਏ ਨੇ ਤੇ ਭਾਵੁਕ ਹੁੰਦੇ ਵੀ ਉਹ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਖੁਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਹੈ।
ਹਸਪੀਟਲ ਦੇ ਵਿੱਚ ਅਸੀਂ ਸਟਾਫ ਨੂੰ ਦੇਖ ਸਕਦੇ ਹਾਂ, ਉਹਨਾਂ ਦੀ ਵੀ ਖੁਸ਼ੀ ਜਿਹੜੀ ਹੈ ਸਾਫ਼ ਸਾਨੂੰ ਦਿਖ ਰਹੀ ਹੈ ਤੇ ਫੈਨਸ ਨੂੰ ਵੀ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਕੀ ਖੁਸ਼ੀ ਜਿਹੜੀ ਹੈ ਉਹ ਆਉਂਦੀ ਹੈ, ਕਿਉਂਕਿ mata charan kaur ਜੀ ਜਿਹੜੀ ਖਬਰਾਂ ਆਈਆਂ ਸੀ ਕਿ ਉਹ ਗਰਭਵਤੀ ਸੀਗੇ, ਉਸ ਤੋਂ ਬਾਅਦ ਜਿਹੜੇ ਫੈਨਸ ਨੂੰ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਗਿਆ ਸੀ ਕਿ ਕੀ ਖੁਸ਼ਖਬਰੀ ਆਉਂਦੀ, ਤੇ ਅੱਜ ਖੁਸ਼ਖਬਰੀ ਸਾਡੇ ਸਾਰਿਆਂ ਦੇ ਸਾਹਮਣੇ ਆ ਗਈ ਹੈ। mata charan kaur ਜੀ ਨੇ ਮੁੰਡੇ ਨੂੰ ਜਨਮ ਦਿੱਤਾ ਹੈ, ਛੋਟੇ ਸਿੱਧੂ ਮੂਸੇਵਾਲੇ ਨੂੰ ਜਨਮ ਦਿੱਤਾ ਹੈ। ਇੱਕ ਵਾਰ ਮੁੜ ਕੇ ਫਿਰ mata charan kaur ਜੀ ਤੇ ਬਲਕੌਰ ਸਿੰਘ ਸਿੱਧੂ ਮਾਤਾ ਪਿਤਾ ਬਣੇ ਨੇ ਤੇ sidhu moose wala ਇੱਕ ਵਾਰ ਫੇਰ ਤੋਂ ਆ ਗਿਆ ਹੈ ਤੇ ਬਹੁਤ ਹੀ ਇਸ ਦੀ ਖੁਸ਼ੀ ਜਿਹੜੀ ਕਿ ਫੈਨਸ ਨੂੰ, ਹਰ ਕਿਸੇ ਨੂੰ ਜਿਹੜੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਤੇ ਲਗਾਤਾਰ ਵੀਡੀਓਜ਼ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਹੁਣ ਜਿਹੜੀ ਵੀਡੀਓ ਹੈ ਉਹ ਹਸਪੀਟਲ ਤੋਂ ਸਾਹਮਣੇ ਆਈ ਹੈ ਤੇ ਬਹੁਤ ਹੀ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਹਰ ਕਿਸੇ।